ਇਸ ਸਮੇਂ ਦੇਸ਼ ਭਰ ਵਿੱਚ ਵਕਫ਼ ਸੋਧ ਬਿੱਲ ਨੂੰ ਲੈ ਕੇ ਜ਼ੋਰਾਂ ਸ਼ੋਰਾਂ ਨਾਲ ਚਰਚਾ ਹੋ ਰਹੀ ਹੈ, ਕਿਉਂਕਿ ਅੱਜ ਇਹ ਬਿੱਲ ਲੋਕ ਸਭਾ ਵਿੱਚ ਪੇਸ਼ ਕੀਤਾ ਗਿਆ। ਇਸ ਨੂੰ ਲੈ ਕੇ ਮੁਸਲਿਮ ਭਾਈਚਾਰੇ ਦੇ ਲੋਕਾਂ ਵਿੱਚ ਗੁੱਸਾ ਹੈ। ਇਸੇ ਦੌਰਾਨ ਕਾਂਗਰਸ ਨੇ ਇਸ ਦੌਰਾਨ ਲੋਕ ਸਭਾ ਵਿੱਚ ਬਹੁਤ ਹੰਗਾਮਾ ਵੀ ਕੀਤਾ। ਇਸ ਬਿੱਲ ਬਾਰੇ ਜਿੱਥੇ ਸਰਕਾਰ ਕਹਿ ਰਹੀ ਹੈ ਕਿ ਇਹ ਮੁਸਲਮਾਨਾਂ ਦੇ ਹਿੱਤ ਵਿੱਚ ਹੈ, ਉੱਥੇ ਹੀ ਵਿਰੋਧੀ ਪਾਰਟੀਆਂ ਅਤੇ ਮੁਸਲਮਾਨਾਂ ਦਾ ਕਹਿਣਾ ਹੈ ਕਿ ਇਹ ਬਿੱਲ ਸੰਵਿਧਾਨ ਦੀ ਉਲੰਘਣਾ ਹੈ ਅਤੇ ਧਾਰਮਿਕ ਆਜ਼ਾਦੀ ਦੇ ਵਿਰੁੱਧ ਹੈ। ਇਸ ਬਹਿਸ ਦੇ ਵਿਚਕਾਰ ਇਹ ਜਾਣਨਾ ਜ਼ਰੂਰੀ ਹੈ ਕਿ WaqfBoard ਵਿੱਚ ਕੌਣ-ਕੌਣ ਸ਼ਾਮਿਲ ਹੈ ਤੇ ਬਾਕੀ ਧਰਮਾਂ ਵਿੱਚ ਇਸ ਨੂੰ ਲੈ ਕੇ ਕੀ ਨਿਯਮ ਹੈ। ਸਭ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਕਿ ਵਕਫ਼ ਹੈ ਕੀ। ਦਰਅਸਲ ਵਕਫ਼ ਇੱਕ ਇਸਲਾਮੀ ਪ੍ਰਥਾ ਹੈ, ਜਿਸ ਵਿੱਚ ਕੋਈ ਵਿਅਕਤੀ ਜਾਂ ਸ਼ਾਸਕ ਸਮਾਜਿਕ ਭਲਾਈ ਦੇ ਉਦੇਸ਼ ਲਈ ਦਾਨ ਕਰਦਾ ਹੈ। ਇਸ ਦਾ ਪ੍ਰਬੰਧਨ WaqfBoard ਦੁਆਰਾ ਕੀਤਾ ਜਾਂਦਾ ਹੈ। Islam ਵਿੱਚ ਵਕਫ਼ ਦਾ ਅਰਥ ਹੈ ਕੋਈ ਵੀ ਦਾਨ, ਜਿਵੇਂ ਕਿ ਅੱਲਾ ਦੇ ਨਾਮ ਤੇ ਜਾਇਦਾਦ ਸਮਰਪਿਤ ਕਰਨਾ। ਇਸ ਜਾਇਦਾਦ ਦੀ ਵਰਤੋਂ ਸਿਰਫ ਸਮਾਜਿਕ ਭਲਾਈ ਲਈ ਕੀਤੀ ਜਾਂਦੀ ਹੈ। ਕੋਈ ਵੀ ਇਸ ਨੂੰ ਨਿੱਜੀ ਉਦੇਸ਼ਾਂ ਲਈ ਨਹੀਂ ਵਰਤ ਸਕਦਾ। ਇਸ ਨੂੰ ਖਰੀਦਿਆ ਜਾਂ ਫਿਰ ਕਹਿ ਲਓ ਵੇਚਿਆ ਨਹੀਂ ਜਾ ਸਕਦਾ। ਹੁਣ ਇਹ ਵੀ ਜਾਣ ਲੈਂਦੇ ਹਾਂ ਕਿ ਵਕਫ਼ ਵਿੱਚ ਕੌਣ-ਕੌਣ ਸ਼ਾਮਿਲ ਹੈ। WaqfBoard ਰਾਜ ਸਰਕਾਰ ਦੁਆਰਾ ਚਲਾਇਆ ਜਾਂਦਾ ਹੈ। ਉਹ ਇਸ ਦੇ ਅਧਿਕਾਰੀ ਨਿਯੁਕਤੀ ਵੀ ਕਰਦੇ ਨੇ। ਰਾਜ WaqfBoard ਵਿੱਚ ਇੱਕ ਚੇਅਰਮੈਨ ਅਤੇ ਇੱਕ ਹੋਰ ਮੈਂਬਰ ਹੁੰਦੇ ਨੇ। ਚੇਅਰਮੈਨ ਦੀ ਨਿਯੁਕਤੀ ਰਾਜ ਸਰਕਾਰ ਦੁਆਰਾ ਕੀਤੀ ਜਾਂਦੀ ਹੈ। ਇਹ ਅਹੁਦਾ ਆਮ ਤੌਰ ਤੇ ਇੱਕ ਜੱਜ, ਇੱਕ ਸੀਨੀਅਰ ਮੁਸਲਿਮ ਨੇਤਾ, ਇੱਕ ਪ੍ਰਸ਼ਾਸਨਿਕ ਅਧਿਕਾਰੀ ਕੋਲ ਹੁੰਦਾ ਹੈ। Waqf ਐਕਟ ਦੇ ਅਨੁਸਾਰ ਇਸ ਵਿੱਚ 6 ਤੋਂ ਲੈ ਕੇ 13 ਲੋਕ ਸ਼ਾਮਿਲ ਹੁੰਦੇ ਨੇ। ਹੁਣ ਤੱਕ ਕਾਨੂੰਨ ਦੇ ਅਨੁਸਾਰ WaqfBoard ਵਿੱਚ ਮੁੱਖ ਲੋਕ ਮੁਸਲਿਮ ਵਿਧਾਇਕ ਜਾਂ ਫਿਰ ਸੰਸਦ ਮੈਂਬਰ, ਇਸਲਾਮਿਕ ਵਿਦਵਾਨ, ਮੁਸਲਿਮ ਸਮਾਜ ਸੇਵਕ, ਮੁਸਲਿਮ ਸਰਕਾਰੀ ਅਧਿਕਾਰੀ ਤੇ ਕਾਜੀ ਜਾਂ ਮੁਫਤੀ ਹੁੰਦੇ ਨੇ। ਕੀ ਹਿੰਦੂ, ਸਿੱਖ ਜਾਂ ਈਸਾਈ ਧਰਮ ਵਿੱਚ ਕੋਈ ਅਜਿਹੀ ਸੰਸਥਾ ਜਾਂ ਬੋਰਡ ਹੈ? ਸਭ ਤੋਂ ਪਹਿਲਾਂ ਜੇਕਰ ਅਸੀਂ ਹਿੰਦੂ ਧਰਮ ਦੀ ਗੱਲ ਕਰੀਏ ਤਾਂ ਇਸ ਵਿੱਚ ਅਜਿਹਾ ਕੋਈ ਸੰਗਠਨ ਨਹੀਂ ਹੈ, ਪਰ ਦਾਨ ਪਰਮਾਤਮਾ ਦੇ ਨਾਮ ਤੇ ਕੀਤਾ ਜਾਂਦਾ ਹੈ। ਲੋਕ ਇਹ ਦਾਨ ਆਪਣੀ ਆਸਥਾ ਅਨੁਸਾਰ ਕਰ ਸਕਦੇ ਨੇ। ਜੇਕਰ ਕੋਈ ਆਪਣੀ ਜਾਇਦਾਦ ਕਿਸੇ ਮੰਦਰ ਦੇ ਨਾਮ ਦੇਣਾ ਕਰਨਾ ਚਾਹੁੰਦਾ ਹੈ ਤਾਂ ਇਸ ਨੂੰ ਵੇਚਿਆ ਨਹੀਂ ਜਾ ਸਕਦਾ, ਪਰ ਜੇਕਰ ਦਾਨੀ ਦੀ ਕੋਈ ਸ਼ਰਤ ਹੈ ਤਾਂ ਇਸ ਨੂੰ ਮੰਦਰ ਦੇ ਹਿੱਤ ਵਿੱਚ ਵੇਚਣਾ ਪੈਂਦਾ ਹੈ, ਤਾਂ ਇਸ ਨੂੰ ਜ਼ਰੂਰ ਵੇਚਿਆ ਜਾ ਸਕਦਾ ਹੈ। ਹਾਲਾਂਕਿ ਮੰਦਰ ਦੀ ਜਾਇਦਾਦ ਵੇਚਣ ਲਈ ਕਾਨੂੰਨੀ ਪ੍ਰਬੰਧ ਵੀ ਕੀਤੇ ਗਏ ਨੇ। ਈਸਾਈ ਧਰਮ ਵਿੱਚ ਦਾਨ ਨੂੰ ਭੇਂਟ ਕਿਹਾ ਜਾਂਦਾ ਹੈ। ਇਸ ਦੌਰਾਨ ਜੇਕਰ ਕੋਈ ਚਾਹੇ ਤਾਂ ਉਹ ਚਰਚ ਦੇ ਨਾਮ ਤੇ ਜ਼ਮੀਨ ਜਾਇਦਾਦ ਦਾਨ ਕਰ ਸਕਦਾ ਹੈ। ਇਸ ਦੀ ਵਰਤੋਂ ਗਰੀਬਾਂ ਜਾਂ ਫਿਰ ਲੋੜਵੰਦ ਦੇ ਕੰਮਾਂ ਲਈ ਕੀਤੀ ਜਾਂਦੀ ਹੈ। ਜੇਕਰ ਕੋਈ ਚਰਚ ਲਈ ਜ਼ਮੀਨ ਦਾਨ ਕਰਦਾ ਹੈ ਤਾਂ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਉਸਨੇ ਇਸ ਲਈ ਕੋਈ ਸ਼ਰਤਾਂ ਰੱਖੀਆਂ ਨੇ। ਜੇਕਰ ਉਹ ਵਿਅਕਤੀ ਕਹਿੰਦਾ ਹੈ ਕਿ ਇਹ ਜ਼ਮੀਨ ਹਮੇਸ਼ਾ ਚਰਚ ਕੋਲ ਰਹੇਗੀ ਤਾਂ ਚਰਚ ਇਸ ਨੂੰ ਵੇਚ ਨਹੀਂ ਸਕਦਾ, ਪਰ ਜੇਕਰ ਉਹ ਵਿਅਕਤੀ ਸ਼ਰਤ ਤੇ ਦੱਸਦਾ ਹੈ ਕਿ ਚਰਚ ਜ਼ਮੀਨ ਨੂੰ ਕਿਸੇ ਵੀ ਤਰੀਕੇ ਨਾਲ ਵਰਤ ਸਕਦਾ ਹੈ, ਫਿਰ ਚਰਚ ਚਾਹੇ ਜ਼ਮੀਨ ਵੇਚ ਸਕਦਾ ਹੈ। ਸਿੱਖ ਧਰਮ ਵਿੱਚ ਦਾਨ ਨੂੰ ਦਸਵੰਧ ਕਿਹਾ ਜਾਂਦਾ ਹੈ। ਇਸ ਦਾ ਮਤਲਬ ਹੈ ਆਪਣੀ ਆਮਦਨ ਦਾ ਦਸਵਾਂ ਹਿੱਸਾ ਸਮਾਜ ਭਲਾਈ ਅਤੇ ਲੋੜਵੰਦਾਂ ਦੀ ਦਾਨ ਕਰਨਾ। ਸਿੱਖ ਧਰਮ ਵਿੱਚ ਇਸ ਨੂੰ ਉਤਸ਼ਾਹਿਤ ਕੀਤਾ ਜਾਂਦਾ ਹੈ। ਸਿੱਖ ਧਰਮ ਵਿੱਚ ਸੇਵਾ ਦੀ ਭਾਵਨਾ ਨੂੰ ਬਹੁਤ ਮਹੱਤਵ ਦਿੱਤਾ ਜਾਂਦਾ ਹੈ। ਸਿੱਖ ਧਰਮ ਵਿੱਚ ਕੋਈ ਵੀ ਜਾਇਦਾਦ ਜਾਂ ਜ਼ਮੀਨ ਦਾਨ ਕੀਤੀ ਗਈ ਹੈ, ਉਸ ਨੂੰ ਉਸੇ ਉਦੇਸ਼ ਲਈ ਵਰਤਿਆ ਜਾਣਾ ਚਾਹੀਦਾ ਹੈ ਜਿਸ ਲਈ ਇਹ ਦਾਨ ਕੀਤੀ ਗਈ ਹੈ। ਸਿੱਖ ਧਰਮ ਵਿੱਚ ਉਸ ਜ਼ਮੀਨ ਨੂੰ ਵੇਚਣ ਦੀ ਬਿਲਕੁਲ ਇਜਾਜ਼ਤ ਨਹੀਂ ਹੈ।